ਸੋ ਫਿਲਮ Sarbala Ji ਜੋ ਹੈ OTT platform Chaupal ਤੇ ਰਿਲੀਜ਼ ਹੋ ਚੁੱਕੀ ਹੈ। ਤੁਸੀਂ Sarbala Ji ਫਿਲਮ ਨੂੰ ਅਗਰ ਸਿਨੇਮਾ ਘਰਾਂ ਦੇ ਵਿੱਚ ਮਿਸ ਕੀਤਾ ਹੈ ਤਾਂ ਤੁਸੀਂ ਹੁਣ ਇਸ ਨੂੰ OTT platform ਤੇ ਦੇਖ ਸਕਦੇ ਹੋ। ਇਹ ਫਿਲਮ ਹੈਗੀ ਹੈ ਜੀ ਚਾਰ ਆਰਟਿਸਟਾਂ ਦੇ ਨਾਲ ਭਰਪੂਰ, ਚਾਰੋਂ ਹੀ ਮੇਨ ਫੇਸਿਸ ਜਿਹੜੇ ਆਪਣੀ ਇੰਡਸਟਰੀ ਦੇ ਨੇ, ਗਿੱਪੀ, ਐਮੀ, ਨਿਮਰਤ ਔਰ ਸਰਗੁਣ, ਕਿਉਂਕਿ ਇਹ ਜਿਹੜੇ ਫੇਸਿਸ ਨੇ, ਇਹ ਜਦੋਂ ਫਿਲਮ ਰਿਲੀਜ਼ ਹੋਈ ਸੀ ਕਾਫੀ ਲੋਕਾਂ ਨੇ ਪਿਆਰ ਕੀਤਾ, ਕਿਉਂਕਿ ਦੋ ਜੋੜੀਆਂ ਜਿਹੜੀਆਂ ਫਿਲਮ ਦੇ ਵਿੱਚ ਨਜ਼ਰ ਆਈਆਂ ਨੇ, ਇਹਨਾਂ ਨੇ ਬਾ ਕਮਾਲ ਕੰਮ ਕੀਤਾ ਫਿਲਮ ਦੇ ਵਿੱਚ। ਨਿਮਰਤ ਦੀਆਂ ਲੁੱਕਸ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀ ਇਸ ਫਿਲਮ ਦੇ ਵਿੱਚ, ਕਿਉਂਕਿ ਨਿਮਰਤ ਦੀਆਂ ਜਿਹੜੀਆਂ ਲੁੱਕਸ ਨੇ ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈਆਂ ਔਰ ਲੋਕਾਂ ਨੇ ਪਰਸਨਲੀ ਵੀ ਉਸ ਤਰ੍ਹਾਂ ਦੀਆਂ ਲੁੱਕਸ ਨੂੰ ਕ੍ਰੀਏਟ ਕਰਕੇ ਜੋ ਨੇ ਫੋਟੋ ਸ਼ੂਟਸ ਕਰਾਏ। ਸੋ ਸਟੋਰੀ ਬਹੁਤ ਪਿਆਰੀ ਹੈ Sarbala Ji. ਪੁਰਾਣੇ ਰਿਵਾਜ ਨੇ, ਪੁਰਾਣੇ ਤਰੀਕਿਆਂ ਦੇ ਨਾਲ ਕਿੱਦਾਂ ਵਿਆਹ ਹੁੰਦੇ ਸੀਗੇ, ਕਿੱਦਾਂ ਰੀਤੀ ਰਿਵਾਜ ਹੁੰਦੇ ਸੀਗੇ ਔਰ ਕਿੰਨੇ ਐਫਰਟਸ ਕਰਨੇ ਪੈਂਦੇ ਸੀ ਆਪਣੇ ਪਿਆਰ ਨੂੰ ਪਾਉਣ ਦੇ ਲਈ। ਸੋ ਕਿੱਦਾਂ ਅਗਰ ਪਿਆਰ ਹੁੰਦਾ ਵੀ ਸੀਗਾ ਤਾਂ ਕਨਵਰਸੇਸ਼ਨ ਕਿੱਦਾਂ ਹੁੰਦੀ ਸੀ, ਇਹ ਸਾਰਾ ਜੋ ਹੈ ਤੁਹਾਨੂੰ Sarbala Ji ਫਿਲਮ ਦੇ ਵਿੱਚ ਦੇਖਣ ਦੇ ਲਈ ਮਿਲੇਗਾ। ਸੋ ਇਹ ਫਿਲਮ ਵੀ 2 ਘੰਟੇ ਕੁਝ ਮਿੰਟ ਦੀ ਫਿਲਮ ਹੈ, ਤੁਸੀਂ ਇਸ ਨੂੰ ਆਰਾਮ ਨਾਲ ਦੇਖ ਸਕਦੇ ਹੋ free ਆਫ ਕਾਸਟ, ਕਿਉਂਕਿ ਇਹ ਇਹੋ ਜਿਹੀਆਂ ਫਿਲਮਾਂ ਨੇ ਜਿਹੜੀਆਂ ਲੇਟੈਸਟ ਹੀ ਰਿਲੀਜ਼ ਹੋਈਆਂ ਨੇ ਔਰ ਜਿਨ੍ਹਾਂ ਨੂੰ ਤੁਸੀਂ ਮਿਸ ਕੀਤਾ ਹੋਏਗਾ ਥੀਏਟਰਸ ਦੇ ਵਿੱਚ। ਸੋ ਹੁਣ ਤੁਸੀਂ ਇਹਨਾਂ ਫਿਲਮਾਂ ਨੂੰ ਘਰਾਂ 'ਚ ਬੈਠ ਕੇ ਦੇਖ ਸਕਦੇ ਹੋ, ਕਿਉਂਕਿ ਜਿਹੜੇ ਮੇਨ ਆਪਣੇ ਆਰਟਿਸਟ ਨੇ ਇੰਡਸਟਰੀ ਦੇ, ਉਹਨਾਂ ਦੀਆਂ ਜਦੋਂ ਫਿਲਮਾਂ ਆਉਂਦੀਆਂ ਨੇ ਸਾਨੂੰ ਸਭ ਨੂੰ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ। ਸੋ ਨਿਮਰਤ ਦੀਆਂ ਫਿਲਮਾਂ ਬੈਕ ਟੂ ਬੈਕ ਹੁਣ ਆਉਣ ਵਾਲੇ ਸਮੇਂ 'ਚ ਵੀ ਤੁਸੀਂ ਦੇਖੋਗੇ। ਫਿਲਹਾਲ ਦੇ ਲਈ ਜਿਹੜੀ Sarbala Ji ਫਿਲਮ ਹੈ, ਇਸ ਨੂੰ ਤੁਸੀਂ Chaupal ਤੇ ਇੰਜੋਏ ਕਰ ਸਕਦੇ ਹੋ। ਅਗਰ ਤੁਸੀਂ Chaupal ਦੀ ਸਬਸਕ੍ਰਿਪਸ਼ਨ ਨਹੀਂ ਵੀ ਲਈ ਤਾਂ ਵੀ ਇਸ ਫਿਲਮ ਦੇ ਨਾਲ ਤੁਸੀਂ ਆਪਣੇ ਘਰ ਦੇ ਅੰਦਰ ਬੈਠ ਕੇ ਆਪਣੇ ਆਪ ਦਾ ਮਨੋਰੰਜਨ ਕਰ ਸਕਦੇ ਹੋ। ਸੋ ਫਿਲਮ Sarbala Ji ਜੋ ਹੈ OTT platform Chaupal ਤੇ ਰਿਲੀਜ਼ ਹੋ ਚੁੱਕੀ ਹੈ। ਤੁਸੀਂ Sarbala Ji ਫਿਲਮ ਨੂੰ ਅਗਰ ਸਿਨੇਮਾ ਘਰਾਂ ਦੇ ਵਿੱਚ ਮਿਸ ਕੀਤਾ ਹੈ ਤਾਂ ਤੁਸੀਂ ਹੁਣ ਇਸ ਨੂੰ OTT platform ਤੇ ਦੇਖ ਸਕਦੇ ਹੋ। ਇਹ ਫਿਲਮ ਹੈਗੀ ਹੈ ਜੀ ਚਾਰ ਆਰਟਿਸਟਾਂ ਦੇ ਨਾਲ ਭਰਪੂਰ, ਚਾਰੋਂ ਹੀ ਮੇਨ ਫੇਸਿਸ ਜਿਹੜੇ ਆਪਣੀ ਇੰਡਸਟਰੀ ਦੇ ਨੇ, ਗਿੱਪੀ, ਐਮੀ, ਨਿਮਰਤ ਔਰ ਸਰਗੁਣ, ਕਿਉਂਕਿ ਇਹ ਜਿਹੜੇ ਫੇਸਿਸ ਨੇ, ਇਹ ਜਦੋਂ ਫਿਲਮ ਰਿਲੀਜ਼ ਹੋਈ ਸੀ ਕਾਫੀ ਲੋਕਾਂ ਨੇ ਪਿਆਰ ਕੀਤਾ, ਕਿਉਂਕਿ ਦੋ ਜੋੜੀਆਂ ਜਿਹੜੀਆਂ ਫਿਲਮ ਦੇ ਵਿੱਚ ਨਜ਼ਰ ਆਈਆਂ ਨੇ, ਇਹਨਾਂ ਨੇ ਬਾ ਕਮਾਲ ਕੰਮ ਕੀਤਾ ਫਿਲਮ ਦੇ ਵਿੱਚ। ਨਿਮਰਤ ਦੀਆਂ ਲੁੱਕਸ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀ ਇਸ ਫਿਲਮ ਦੇ ਵਿੱਚ, ਕਿਉਂਕਿ ਨਿਮਰਤ ਦੀਆਂ ਜਿਹੜੀਆਂ ਲੁੱਕਸ ਨੇ ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈਆਂ ਔਰ ਲੋਕਾਂ ਨੇ ਪਰਸਨਲੀ ਵੀ ਉਸ ਤਰ੍ਹਾਂ ਦੀਆਂ ਲੁੱਕਸ ਨੂੰ ਕ੍ਰੀਏਟ ਕਰਕੇ ਜੋ ਨੇ ਫੋਟੋ ਸ਼ੂਟਸ ਕਰਾਏ। ਸੋ ਸਟੋਰੀ ਬਹੁਤ ਪਿਆਰੀ ਹੈ Sarbala Ji. ਪੁਰਾਣੇ ਰਿਵਾਜ ਨੇ, ਪੁਰਾਣੇ ਤਰੀਕਿਆਂ ਦੇ ਨਾਲ ਕਿੱਦਾਂ ਵਿਆਹ ਹੁੰਦੇ ਸੀਗੇ, ਕਿੱਦਾਂ ਰੀਤੀ ਰਿਵਾਜ ਹੁੰਦੇ ਸੀਗੇ ਔਰ ਕਿੰਨੇ ਐਫਰਟਸ ਕਰਨੇ ਪੈਂਦੇ ਸੀ ਆਪਣੇ ਪਿਆਰ ਨੂੰ ਪਾਉਣ ਦੇ ਲਈ। ਸੋ ਕਿੱਦਾਂ ਅਗਰ ਪਿਆਰ ਹੁੰਦਾ ਵੀ ਸੀਗਾ ਤਾਂ ਕਨਵਰਸੇਸ਼ਨ ਕਿੱਦਾਂ ਹੁੰਦੀ ਸੀ, ਇਹ ਸਾਰਾ ਜੋ ਹੈ ਤੁਹਾਨੂੰ Sarbala Ji ਫਿਲਮ ਦੇ ਵਿੱਚ ਦੇਖਣ ਦੇ ਲਈ ਮਿਲੇਗਾ। ਸੋ ਇਹ ਫਿਲਮ ਵੀ 2 ਘੰਟੇ ਕੁਝ ਮਿੰਟ ਦੀ ਫਿਲਮ ਹੈ, ਤੁਸੀਂ ਇਸ ਨੂੰ ਆਰਾਮ ਨਾਲ ਦੇਖ ਸਕਦੇ ਹੋ free ਆਫ ਕਾਸਟ, ਕਿਉਂਕਿ ਇਹ ਇਹੋ ਜਿਹੀਆਂ ਫਿਲਮਾਂ ਨੇ ਜਿਹੜੀਆਂ ਲੇਟੈਸਟ ਹੀ ਰਿਲੀਜ਼ ਹੋਈਆਂ ਨੇ ਔਰ ਜਿਨ੍ਹਾਂ ਨੂੰ ਤੁਸੀਂ ਮਿਸ ਕੀਤਾ ਹੋਏਗਾ ਥੀਏਟਰਸ ਦੇ ਵਿੱਚ। ਸੋ ਹੁਣ ਤੁਸੀਂ ਇਹਨਾਂ ਫਿਲਮਾਂ ਨੂੰ ਘਰਾਂ 'ਚ ਬੈਠ ਕੇ ਦੇਖ ਸਕਦੇ ਹੋ, ਕਿਉਂਕਿ ਜਿਹੜੇ ਮੇਨ ਆਪਣੇ ਆਰਟਿਸਟ ਨੇ ਇੰਡਸਟਰੀ ਦੇ, ਉਹਨਾਂ ਦੀਆਂ ਜਦੋਂ ਫਿਲਮਾਂ ਆਉਂਦੀਆਂ ਨੇ ਸਾਨੂੰ ਸਭ ਨੂੰ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ। ਸੋ ਨਿਮਰਤ ਦੀਆਂ ਫਿਲਮਾਂ ਬੈਕ ਟੂ ਬੈਕ ਹੁਣ ਆਉਣ ਵਾਲੇ ਸਮੇਂ 'ਚ ਵੀ ਤੁਸੀਂ ਦੇਖੋਗੇ। ਫਿਲਹਾਲ ਦੇ ਲਈ ਜਿਹੜੀ Sarbala Ji ਫਿਲਮ ਹੈ, ਇਸ ਨੂੰ ਤੁਸੀਂ Chaupal ਤੇ ਇੰਜੋਏ ਕਰ ਸਕਦੇ ਹੋ। ਅਗਰ ਤੁਸੀਂ Chaupal ਦੀ ਸਬਸਕ੍ਰਿਪਸ਼ਨ ਨਹੀਂ ਵੀ ਲਈ ਤਾਂ ਵੀ ਇਸ ਫਿਲਮ ਦੇ ਨਾਲ ਤੁਸੀਂ ਆਪਣੇ ਘਰ ਦੇ ਅੰਦਰ ਬੈਠ ਕੇ ਆਪਣੇ ਆਪ ਦਾ ਮਨੋਰੰਜਨ ਕਰ ਸਕਦੇ ਹੋ।